ਕਿ ਅਜੀਤ ਅਖਬਾਰ ਦਾ ਹੈਡਲਾਈਨ ਬਣੀ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਮਾੜੀ ਕਾਰਗੁਜ਼ਾਰੀ ਕਾਰਨ ਹਾਰੇ ਨੇ ਲੋਕ ਸਭਾ ਚੋਣਾਂ। ਇਹ ਕੁੰਵਰ ਵਿਜੇ ਪ੍ਰਤਾਪ ਨੇ ਇੱਕ ਇੰਟਰਵਿਊ ਦੇ ਵਿੱਚ ਆਖਿਆ। ਨਾਲ ਇੱਕ ਦੋਸ਼ ਲਾਇਆ ਕਿ ਆਪ ਦਾ ਇੱਕ ਧੜਾ ਨਹੀਂ ਚਾਹੁੰਦਾ ਕਿ ਕੇਜਰੀਵਾਲ ਜੇਲ੍ਹ ਚੋਂ ਬਾਹਰ ਆਉਣ। ਇਹ ਖਬਰ ਵੀ ਬੜੀ ਮਹੱਤਵਪੂਰਨ ਹੈ ਜੀ, ਤੇ ਵਾਰ-ਵਾਰ ਕੁੰਵਰ ਵਿਜੇ ਪ੍ਰਤਾਪ ਕੋਈ ਇਹੋ ਜਿਹੀ ਗੱਲ ਕਹਿ ਜਾਂਦੇ ਆ ਜਿਹੜੀ ਸਰਕਾਰ ਦੇ ਲਈ, ਖਾਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਦੇ ਲਈ ਵੱਡਾ ਸਵਾਲ ਖੜਾ ਕਰ ਜਾਂਦੀ।
ਬਿਲਕੁਲ, ਅਸਲ ਦੇ ਵਿੱਚ ਜਿਹੜਾ vidhan sabha speaker ਕੁਲਤਾਰ ਸਿੰਘ ਸੰਧਵਾਂ ਸਾਹਿਬ ਦਾ ਸੀ, ਦੇਖੋ ਉਹਨਾਂ ਨੇ ਮਾਮਲਾ ਕੀਟਨਾਸ਼ਕ ਕਿ ਅਸੀਂ ਬਹੁਤ ਵਰਤੋਂ ਕਰਦੇ ਹਾਂ, ਉਹਨੂੰ ਲੈ ਕੇ ਉਹਨਾਂ ਨੇ ਇੱਕ ਸੈਮੀਨਾਰ ਕਰਵਾਇਆ ਜਿਸ ਪੰਜਾਬ ਦੇ ਦੋ ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਸਾਹਿਬ ਔਰ ਡਾਕਟਰ ਬਲਬੀਰ ਸਿੰਘ ਹੋਣੀ ਗਏ ਸੀ। ਉਹ ਖਬਰ ਕਿਉਂਕਿ ਪੰਜਾਬ ਦੇ ਜਨਤਾ ਤੱਕ ਜਾਣੀ ਚਾਹੀਦੀ ਸੀ, ਲੇਕਿਨ ਜਿਹੜਾ ਪੰਜਾਬ ਦਾ ਲੋਕ ਸੰਪਰਕ ਵਿਭਾਗ ਆ ਉਹਨਾਂ ਨੇ ਖਬਰ ਰੋਕ ਲਈ ਸੀ। ਇਸ ਕਰਕੇ ਕਿਉਂਕਿ ਸਪੀਕਰ ਸਾਹਿਬ ਦੇ ਹੁਕਮਾਂ ਦੀ ਵੀ ਉਲੰਘਣਾ ਵਾ, ਉਹਨਾਂ ਦੇ ਸੰਵਿਧਾਨਕ ਹੱਕਾਂ ਦੀ ਵੀ ਧੱਜੀਆਂ ਉਡਾਈਆਂ ਸੀ ਲੋਕ ਸੰਪਰਕ ਵਿਭਾਗ ਨੇ। ਹੁਣ ਉਸ ਮਸਲੇ ਤੋਂ ਬਾਅਦ ਵਿਧਾਨ ਸਭਾ ਸਕੱਤਰੇਤ ਵੱਲੋਂ ਉਹਨਾਂ ਨੂੰ ਨੋਟਿਸ ਕੱਢਿਆ ਜਾਂਦਾ, ਜਿਹੜੇ ਸਕੱਤਰ ਲੋਕ ਸੰਪਰਕ ਵਿਭਾਗ ਨੇ ਮਲਵਿੰਦਰ ਸਿੰਘ ਜੱਗੀ ਹੋਣੀ। ਹੁਣ ਕਿਉਂਕਿ ਮਾਮਲਾ ਜਦੋਂ ਇਹ ਬਣ ਗਿਆ ਸਪੀਕਰ ਵਰਸਸ ਸਟੇਟ ਗੌਰਮੈਂਟ, ਉਹਦੇ ਨਾਲ ਇੱਕ ਸਿਆਸੀ ਵਿਸ਼ਾ ਵੀ ਬਣ ਗਿਆ ਸੀ ਕਿ ਆਖਰ ਸਰਕਾਰ ਦੇ ਵਿੱਚ ਸਭ ਕੁਝ ਠੀਕ ਨਹੀਂ ਹੈ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਪੰਜਾਬ ਨੂੰ ਲੈ ਕੇ ਅੱਗੇ ਚੱਲ ਰਹੇ ਨੇ ਤੇ ਅਜਿਹੀਆਂ ਜਿਹੜੀਆਂ ਇੱਦਾਂ ਦੇ ਸਵਾਲ ਖੜ੍ਹੇ ਹੁੰਦੇ ਨੇ ਉਹਦੇ ਨਾਲ ਰੌਲਾ ਵੀ ਪੈਂਦਾ ਹੈਗਾ ਕਿ ਸਰਕਾਰ ਤੇ ਫਿਰ ਹੁੰਦਾ ਕਿ ਸਰਕਾਰ ਦੇ ਵਿੱਚ ਸਭ ਕੁਝ ਚੰਗਾ ਨਹੀਂ ਚੱਲ ਰਿਹਾ। ਹੁਣ ਜਿਹੜਾ ਨਵਾਂ ਆ ਗਿਆ ਕਿ ਜਿਹੜਾ ਲਗਾਤਾਰ ਇਹ ਜਿਹੜੀ ਖਬਰ ਆ ਉਹ ਅਜੀਤ ਅਖਬਾਰ, ਰੋਜ਼ਾਨਾ ਅਜੀਤ ਅਖਬਾਰ ਛਾਪ ਰਹੇ ਨੇ, ਉਹਨਾਂ ਦੀ ਖਬਰ ਦੇ ਵਿੱਚ ਹੈ ਕਿ ਹੁਣ ਇਹ ਦਖਲ ਦਿੱਤਾ ਗਿਆ ਜਿਹੜੇ aam aadmi party ਦੇ ਕੌਮੀ ਜਨਰਲ ਸਕੱਤਰ ਨੇ ਤੇ ਰਾਜ ਸਭਾ ਮੈਂਬਰ ਨੇ ਡਾਕਟਰ sandeep pathak, ਉਹਨਾਂ ਤੋਂ ਬਾਅਦ ਉਹਨਾਂ ਨੇ ਵਿਚੋਲਗੀ ਕੀਤੀ ਹੈ ਤੇ ਮਾਮਲਾ ਠੰਡਾ ਹੋ ਗਿਆ ਔਰ vidhan sabha speaker ਵੱਲੋਂ ਜਿਹੜੀ ਚਿੱਠੀ ਕੱਢੀ ਗਈ ਸੀ ਲੋਕ ਸੰਪਰਕ ਵਿਭਾਗ ਦੇ ਸਕੱਤਰ ਮਲਵਿੰਦਰ ਸਿੰਘ ਜੱਗੀ ਨੂੰ, ਉਹ ਚਿੱਠੀ ਵਾਪਸ ਲੈ ਲਈ ਗਈ, ਇਹ ਮਸਲਾ ਹੱਲ ਹੋ ਗਿਆ ਲੇਕਿਨ ਇਹ ਸੱਚਾਈ ਆ ਕਿ ਆਖਰ ਵਜ੍ਹਾ ਕੀ ਹੈ ਸਾਰੇ ਜਾਣਦੇ ਨੇ, aam aadmi party ਦੇ ਜਿਹੜੇ ਲੋਕ ਨੇ ਉਹ ਚੰਗੀ ਤਰ੍ਹਾਂ ਜਾਣਦੇ।
ਜੀ।
ਹੁਣ ਸਭ ਤੋਂ ਵੱਡੀ ਖਬਰ ਆ ਗਈ ਅੱਜ ਕੱਲ੍ਹ ਚਰਚਾ ਦੇ ਵਿੱਚ ਆ ਸੰਦੀਪ, ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣੀ।
ਜੀ
ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣੀ ਇੱਕ ਖਬਰ ਛਪੀ ਆ ਰੋਜ਼ਾਨਾ ਅਜੀਤ ਅਖਬਾਰ ਦੇ ਵਿੱਚ, ਅੰਮ੍ਰਿਤਸਰ ਤੋਂ ਪੱਤਰਕਾਰ ਸੁਰਿੰਦਰਪਾਲ ਸਿੰਘ ਵਰਪਾਲ ਦੀ, ਉਹਨਾਂ ਨੇ ਇੰਟਰਵਿਊ ਕੀਤੀ ਆ, ਹੈਡਿੰਗ ਕੱਢਿਆ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਮਾੜੀ ਕਾਰਗੁਜ਼ਾਰੀ ਕਾਰਨ ਹਾਰੇ ਲੋਕ ਸਭਾ ਚੋਣਾਂ ਕੁੰਵਰ ਵਿਜੇ ਪ੍ਰਤਾਪ, ਆਪ ਦੇ ਕਾਰਜਕਾਲ 'ਚ ਹੋ ਰਿਹਾ 751 ਦਾ ਵੱਡਾ ਸਕੈਮ, ਕਿਆ ਆਪ ਦਾ ਇੱਕ ਧੜਾ ਨਹੀਂ ਚਾਹੁੰਦਾ ਕੇਜਰੀਵਾਲ ਜੇਲ੍ਹ ਚੋਂ ਬਾਹਰ ਆਵੇ। ਹੁਣ ਉਹ ਧੜਾ ਪੰਜਾਬ ਦਾ ਜਾਂ ਦਿੱਲੀ ਦਾ, ਇਸ ਮਸਲੇ 'ਚ ਖਬਰ ਆਪਾਂ ਨੂੰ ਡਿਟੇਲ ਪੜ੍ਹਨੀ ਚਾਹੀਦੀ ਆ।
ਜੀ।
ਕਹਿੰਦੇ ਕਿ ਲੋਕ ਸਭਾ ਚੋਣਾਂ ਦੌਰਾਨ aam aadmi party ਦੀ ਨਮੋਸ਼ੀਜਨਕ ਹਾਰ ਤੋਂ ਬਾਅਦ aam aadmi party ਦੇ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਮਾੜੀ ਕਾਰਗੁਜ਼ਾਰੀ ਕਾਰਨ 2 ਸਾਲ ਪਹਿਲਾਂ ਵੱਡੇ ਫਰਕ ਨਾਲ ਜਿੱਤਣ ਵਾਲੀ aam aadmi party ਦੀ ਲੋਕ ਸਭਾ ਚੋਣਾਂ 'ਚ ਕਰਾਰੀ ਹਾਰ ਹੋਈ ਹੈ, ਕਿਉਂਕਿ ਪਿਛਲੇ 2 ਸਾਲਾਂ 'ਚ ਪੰਜਾਬ ਸਰਕਾਰ ਨੇ ਵੀ ਕਿਸੇ ਵੀ ਪੱਖ ਦੇ ਮਸਲੇ ਦਾ ਢੁਕਵਾਂ ਹੱਲ ਨਹੀਂ ਕੀਤਾ, ਸਗੋਂ ਉਲਟਾ ਇਸ਼ਤਿਹਾਰੀਬਾਜ਼ੀ ਤੇ ਫੋਟੋਗ੍ਰਾਫੀ 'ਚ ਰੁੱਝੀ, ਜਿਸ ਨੂੰ ਲੋਕਾਂ ਨੇ ਪਸੰਦ ਨਹੀਂ ਕੀਤਾ ਤੇ ਅੱਜ ਨਤੀਜਾ ਸਭ ਦੇ ਸਾਹਮਣੇ। ਅਜੀਤ ਨਾਲ ਖਾਸ ਗੱਲਬਾਤ ਕਰਦਿਆਂ ਕੁੰਵਰ ਵਿਜੇ ਪ੍ਰਤਾਪ ਨੇ ਵੱਡਾ ਖੁਲਾਸਾ ਕੀਤਾ ਕਿ aam aadmi party ਪੁਲਿਸ ਵੱਲੋਂ ਲੋਕਾਂ ਦੇ ਧੜਾਧੜ ਉਕਤ ਧਾਰਾ ਦੇ ਤਹਿਤ, ਮਤਲਬ 751 ਦੇ ਤਹਿਤ ਨਜਾਇਜ਼ ਮੁਕੱਦਮੇ ਦਰਜ ਕੀਤੇ ਜਾ ਰਹੇ ਨੇ। ਉਹਨਾਂ ਇਹ ਚੋਣਾਂ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਵੱਡੇ ਪੱਧਰ ਤੇ ਕੀਤੀਆਂ ਜਾ ਰਹੀਆਂ ਬਦਲੀਆਂ ਦੇ ਤੁਰੰਤ ਪ੍ਰਭਾਵ ਨਾਲ, ਖਾਸ ਕਰਕੇ ਅੰਮ੍ਰਿਤਸਰ ਪੁਲਿਸ ਕਮਿਸ਼ਨ ਦੀ ਕੀਤੀ ਬਦਲੀ ਤੇ ਵੀ ਆਪਣੀ ਪ੍ਰਤੀਕਿਰਿਆ ਦਿੰਦੇ ਕਿ ਉਕਤ ਫੈਸਲੇ ਤੋਂ ਇਵੇਂ ਮਹਿਸੂਸ ਹੋ ਰਿਹਾ ਕਿ ਜਿਵੇਂ ਪੁਲਿਸ ਨੇ ਸਰਕਾਰ ਨੂੰ ਵੋਟਾਂ ਨਹੀਂ ਪਵਾਈਆਂ ਤੇ ਉਸ ਦਾ ਖਮਿਆਜਾ ਉਹਨਾਂ ਨੂੰ ਭੁਗਤਣਾ ਪਿਆ। ਉਹਨਾਂ ਕਿਹਾ ਕਿ ਹਾਰ ਤੋਂ ਬਾਅਦ ਮੁੱਖ ਮੰਤਰੀ ਵੱਲੋਂ ਨਸ਼ਿਆਂ ਦੀ ਰੋਕਥਾਮ ਲਈ ਪੁਲਿਸ ਨੂੰ ਖੁੱਲ੍ਹੀ ਛੋਟ ਦੇਣ ਬਾਰੇ ਇਹ ਸਵਾਲ ਖੜ੍ਹੇ ਕਰਦਾ ਕਿ 2 ਸਾਲ ਪਹਿਲਾਂ ਉਹਨਾਂ ਨੂੰ ਇਸ ਕੋਡ ਨੂੰ ਖਤਮ ਕਰਨ ਲਈ ਪੁਲਿਸ ਨੂੰ ਖੁੱਲ੍ਹੀ ਛੋਟ ਦਿੱਤੀ ਸੀ। ਪਾਰਟੀ 'ਚ ਇਹ ਖਬਰ ਜਿਹੜੀ ਆ ਰੋਜ਼ਾਨਾ ਅਜੀਤ ਅਖਬਾਰ 'ਚ ਇਹਦਾ ਦੂਜਾ ਹਿੱਸਾ ਵੀ ਪੜ੍ਹ ਦਿੰਦੇ ਕਿ ਆਖਰ ਉਹਦੇ 'ਚ ਕੀ ਕੁਝ ਛਪਿਆ।
ਜੀ
ਉਸ ਤੋਂ ਬਾਅਦ ਉਹ ਕਹਿੰਦੇ ਨੇ ਕਿ 8 ਨੰਬਰ ਤੇ ਬਾਅਦ 'ਚ ਖਬਰ ਆ, ਉਹਦੇ 'ਚ ਕਹਿੰਦੇ ਨੇ ਕਿ ਧੜੇਬੰਦੀ ਬਾਰੇ ਗੱਲਬਾਤ ਕਰਦੇ ਕੁੰਵਰ ਵਿਜੇ ਪ੍ਰਤਾਪ ਨੇ ਕਿਹਾ ਕਿ ਮੁੱਖ ਮੰਤਰੀ ਰਾਘਵ ਚੱਢਾ, ਸੰਦੀਪ ਪਾਠਕ ਨੂੰ ਇਕੱਠੇ ਬਿਠਾਉਣਾ ਹੀ ਵੱਡਾ ਚੈਲੰਜ ਹੈ। ਉਕਤ ਆਗੂ ਨਵੇਂ ਚੁਣੇ ਲੋਕ ਸਭਾ ਮੈਂਬਰਾਂ ਨਾਲ ਇੱਕੋ ਸਮੇਂ ਮੀਟਿੰਗ ਕਰਨ ਦੀ ਬਜਾਏ ਵੱਖ-ਵੱਖ ਮੀਟਿੰਗਾਂ ਕਰ ਰਹੇ ਨੇ। ਉਹਨਾਂ ਕਿਹਾ ਕਿ aam aadmi party ਦਾ ਇੱਕ ਧੜਾ ਚਾਹੁੰਦਾ ਕਿ ਅਰਵਿੰਦ ਕੇਜਰੀਵਾਲ ਜੇਲ੍ਹ 'ਚ ਹੀ ਰਹਿਣ ਅਤੇ ਮਿਲੀ ਜਾਣਕਾਰੀ ਅਨੁਸਾਰ ਕੁਝ ਲੋਕ ਤਾਂ ਏਜੰਸੀ ਨੂੰ ਸਬੂਤ ਵੀ ਮੁਹੱਈਆ ਕਰਵਾ ਰਹੇ ਨੇ। ਕੁੰਵਰ ਵਿਜੇ ਪ੍ਰਤਾਪ ਨੇ ਕਿਹਾ ਕਿ ਜਲੰਧਰ ਜਿਮਨੀ ਚੋਣ ਜਿੱਤਣ ਲਈ ਮੁੱਖ ਮੰਤਰੀ bhagwant mann ਲਗਭਗ ਪੂਰੀ ਸਰਕਾਰ ਸਮੇਤ ਜਲੰਧਰ 'ਚ ਡੇਰਾ ਲਾਉਣਾ ਵਾਲਾ ਫੈਸਲਾ ਰਾਜਨੀਤਿਕ ਤੌਰ 'ਤੇ ਗਲਤ ਹੈ। ਉਹਨਾਂ ਕਿਹਾ ਕਿ ਸਾਬਕਾ ਵਿਧਾਇਕ sheetal angural ਵੱਲੋਂ aam aadmi party ਦੇ ਵਿਧਾਇਕ 'ਤੇ ਲਗਾਏ ਗਏ ਗੰਭੀਰ ਦੋਸ਼ਾਂ ਦੀ ਵੀ ਜਾਂਚ ਹੋਣੀ। ਇਹ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣੀ ਪਹਿਲੀ ਵਾਰ ਨਹੀਂ, ਪਹਿਲਾਂ ਵੀ ਉਹ ਸਰਕਾਰ ਦੀ ਕਾਰਗੁਜ਼ਾਰੀ ਤੇ ਕਿੰਤੂ ਪਰੰਤੂ ਕਰ ਰਹੇ ਨੇ, ਪਰ ਅਜਿਹੀ ਸਥਿਤੀ ਵਿੱਚ ਇੱਕ ਬਿਆਨ ਆਉਣਾ, ਇੱਕ ਇੰਟਰਵਿਊ ਦੇਣੀ ਜਿਹੜੀ ਪਿਓਰਲੀ ਮੁੱਖ ਮੰਤਰੀ bhagwant mann ਤੇ ਸਿੱਧਾ ਅਟੈਕ ਆ, ਉਹ ਇੱਕ ਆਪਣੇ ਆਪ 'ਚ ਇੱਕ ਵੱਡਾ ਚਰਚਾ ਬਣ ਜਾਏਗੀ।
ਜੀ
ਇਹ ਵਿਰੋਧੀਆਂ ਨੂੰ ਇੱਕ ਹੋਰ ਮੌਕਾ ਮਿਲ ਜਾਏਗਾ ਕਿ ਕਿਵੇਂ ਉਹਨਾਂ aam aadmi party ਦਾ ਇੱਕ ਵਿਧਾਇਕ ਸਿੱਧਾ ਮੁੱਖ ਮੰਤਰੀ ਤੇ ਕਾਰਗੁਜ਼ਾਰੀ ਤੇ ਅਟੈਕ ਕਰ ਰਿਹਾ।
ਜੀ
ਇਸ ਮਸਲੇ ਦੇ ਵਿੱਚ ਇਹ ਸਭ ਤੋਂ ਵੱਡਾ ਸਵਾਲ ਆ ਕਿ ਕੁੰਵਰ ਵਿਜੇ ਪ੍ਰਤਾਪ ਦੀ ਜਿਹੜੀ ਨਾਰਾਜ਼ਗੀ ਹੈ ਉਹ ਸਰਕਾਰ ਨਾਲ ਵੱਧਦੀ ਜਾ ਰਹੀ ਹੈ।
ਜੀ
ਹੁਣ ਰੋਜ਼ਾਨਾ ਅਜੀਤ ਅਖਬਾਰ ਦਾ ਵੀ ਅਗਰ ਗੱਲ ਕੀਤੀ ਜਾਵੇ ਤੇ ਅੱਜ ਕੱਲ੍ਹ ਉਹਨਾਂ ਦੀ ਵੀ ਸਰਕਾਰ ਦੇ ਨਾਲ ਬੁਰੀ ਤਰ੍ਹਾਂ ਵਿਗੜੀ ਹੋਈ ਆ। ਇਹ ਵੀ ਇੱਕ ਆਪਣੇ ਆਪਣੇ 'ਚ ਇੱਕ ਵੱਡਾ ਚਰਚਾ, ਇੱਕ ਵੱਡਾ ਸਵਾਲ ਆ।
ਜੀ
ਇਹ ਵੀ ਪਤਾ ਲੱਗਿਆ ਕਿ ਜਿਹੜੇ ਅਜੀਤ ਅਖਬਾਰ ਦੇ ਮਾਲਕ ਨੇ ਤੇ ਮੁੱਖ ਸੰਪਾਦਕ ਨੇ ਡਾਕਟਰ ਬਰਜਿੰਦਰ ਸਿੰਘ ਹਮਦਰਦ, ਉਹਨਾਂ ਨੂੰ ਹਾਈ ਕੋਰਟ ਵੱਲੋਂ ਗ੍ਰਿਫਤਾਰੀ ਤੇ ਰੋਕ ਲੱਗੀ ਹੋਈ ਆ ਤੇ ਇਹ ਚਰਚਾ ਕਿ ਪੰਜਾਬ ਸਰਕਾਰ ਉਸ ਮਸਲੇ ਦੇ ਵਿੱਚ ਸੁਪਰੀਮ ਕੋਰਟ ਵੀ ਜਾ ਚੁੱਕੀ ਆ। ਤੇ ਇਹ ਇੱਕ ਸਭ ਤੋਂ ਵੱਡਾ ਸਵਾਲ। ਲੇਕਿਨ ਫਿਲਹਾਲ ਮੁੱਖ ਮੰਤਰੀ bhagwant mann ਦੀ ਕਾਰਗੁਜ਼ਾਰੀ ਨੂੰ ਲੈ ਕੇ ਜਿਹੜੀ ਟਿੱਪਣੀ ਉਹਨਾਂ ਦੇ ਵਿਧਾਇਕ ਵੱਲੋਂ ਦਿੱਤੀ ਗਈ ਆ, ਉਹ ਜਲੰਧਰ ਜਿਮਨੀ ਚੋਣ ਤੇ ਜ਼ਰੂਰ ਅਸਰ ਪਾ ਸਕਦੀ ਹੈ।
ਜੀ।